ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਸੁਮੇਧ ਸਿੰਘ ਸੈਣੀ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਸੁਖਬੀਰ ਸਿੰਘ ਬਾਦਲ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਬੰਦੀ ਸਿੰਘ ਰਿਹਾ ਕਰੋ, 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 ਬੰਦੀ ਸਿੰਘ ਰਿਹਾ ਕਰੋ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਕਰਾਉਣ ਵਾਲਿਆਂ ਨੂੰ ਸਜ਼ਾਵਾਂ ਦਿਓ, ਸਜ਼ਾਵਾਂ ਦਿਓ, ਸਜ਼ਾਵਾਂ ਦਿਓ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਕਰਾਉਣ ਵਾਲਿਆਂ ਨੂੰ ਸਜ਼ਾਵਾਂ ਦਿਓ, ਸਜ਼ਾਵਾਂ ਦਿਓ, ਸਜ਼ਾਵਾਂ ਦਿਓ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਰਿਹਾ ਕਰੋ, ਰਿਹਾ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਗੈਰ ਕਾਨੂੰਨੀ ਨਹੀਂ ਚਲੇਗੀ, ਗੈਰ ਕਾਨੂੰਨੀ ਨਹੀਂ ਚਲੇਗੀ, ਗੈਰ ਕਾਨੂੰਨੀ ਨਹੀਂ ਚਲੇਗੀ, ਗੈਰ ਕਾਨੂੰਨੀ ਨਹੀਂ ਚਲੇਗੀ। ਤਾਨਾਸ਼ਾਹੀ ਨਹੀਂ ਚਲੇਗੀ, ਤਾਨਾਸ਼ਾਹੀ ਨਹੀਂ ਚਲੇਗੀ, ਹਿਟਲਰਸ਼ਾਹੀ ਨਹੀਂ ਚਲੇਗੀ।
ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ
ਮੁਰਦਾਬਾਦ।
ਪੰਜਾਬ ਸਰਕਾਰ ਪੰਜਾਬ ਸਰਕਾਰ ਭਗਵੰਤ ਮਾਨ ਭਗਵੰਤ ਮਾਨ ਬੰਦੀ ਸਿੰਘ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ
ਮੁਰਦਾਬਾਦ। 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 ਰਿਹਾ ਕਰੋ। ਸਜ਼ਾਵਾਂ ਦਿਓ, ਸਜ਼ਾਵਾਂ ਦਿਓ। ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਓ, ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਓ। ਬੰਦੀ ਸਿੰਘ
ਬੰਦੀ ਸਿੰਘ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਇੱਕ ਪਾਲਿਸੀ ਦੇ ਤਹਿਤ, ਇੱਕ ਨੀਤੀ ਦੇ ਤਹਿਤ ਇੰਡੀਅਨ ਸਟੇਟ ਨੇ ਤੇ ਪੰਜਾਬ ਸਰਕਾਰ ਰਲ ਕੇ, ਜਿਨ੍ਹਾਂ ਨੇ ਸ਼ਕਤੀਆਂ ਨੇ ਸਾਡਾ ਦਰਬਾਰ ਸਾਹਿਬ ਉੱਨੀ ਸੌ ਚੁਰਾਸੀ ਦੇ ਵਿੱਚ ਢਹਿ ਢੇਰੀ ਕੀਤਾ ਸੀ, ਕਾਂਗਰਸ, ਬੀਜੇਪੀ, ਆਰਐਸਐਸ, ਸੋਵੀਅਤ ਰੂਸ ਤੇ ਬਰਤਾਨੀਆ ਨੇ, ਅਸੀਂ ਅੱਜ ਤੱਕ ਰੋ ਰਹੇ ਹਾਂ, ਕੁਰਲਾ ਰਹੇ ਹਾਂ। ਸਾਡਾ ਤੋਸ਼ਾਖਾਨਾ ਲੁੱਟਿਆ ਗਿਆ, ਸਾਡੀ ਸਿੱਖ ਰੈਫਰੈਂਸ ਲਾਇਬ੍ਰੇਰੀ ਲੁੱਟੀ ਗਈ ਹੈ ਤੇ ਅਸੀਂ ਸਦਾ ਰੋਂਦੇ ਕੁਰਲਾਉਂਦੇ ਰਹਿੰਦੇ ਹਾਂ। ਤੇ ਉਸੇ ਤਰਜ਼ ਤੇ ਇੱਕ ਪਾਲਿਸੀ ਦੇ ਤਹਿਤ ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਬੁਰਜ ਜਵਾਹਰ ਸਿੰਘ ਵਾਲੇ ਤੋਂ ਚੋਰੀ ਕਰ ਲਿਆ ਗਿਆ, ਇੱਕ ਨੀਤੀ ਦੇ ਤਹਿਤ ਚੋਰੀ ਕਰ ਲਿਆ ਗਿਆ। ਅਸੀਂ ਧਰਨੇ ਵੀ ਲਾਏ, ਅਸੀਂ ਮੁਜ਼ਾਹਰੇ ਵੀ ਕੀਤੇ, ਅਸੀਂ ਸੜਕਾਂ ਵੀ ਜਾਮ ਕੀਤੀਆਂ, ਜਮਹੂਰੀਅਤ ਦੇ ਵਿੱਚ ਪੈਰ ਰੱਖਿਆ, ਸਾਡੀ ਕਿਸੇ ਨੇ ਗੱਲ ਹੀ ਨਾ ਸੁਣੀ। ਫਿਰ ਅਸੀਂ ਇੱਕ ਰਿਪੋਰਟ ਜਾਰੀ ਕੀਤੀ ਕਿ ਛੇ ਬੰਦਿਆਂ ਨੂੰ ਫੜ ਲਓ, ਇਹਨਾਂ ਦੇ ਵਿੱਚ ਸਰਸੇ ਵਾਲਾ ਸਾਹਿਬ ਤੇ ਉਹਨਾਂ ਦੇ ਜਿਹੜੇ ਕਰਿੰਦੇ ਹੈ, ਇਹ ਬੇਅਦਬੀ ਉਹਨਾਂ ਨੇ ਸਰਸੇ ਵਾਲੇ ਸਾਹਿਬ ਤੇ ਪ੍ਰਕਾਸ਼ ਸਿੰਘ ਬਾਦਲ ਦੇ ਚੇਲਿਆਂ ਨੇ, ਜਿਨ੍ਹਾਂ ਨੂੰ ਪੁਸ਼ਤ ਪਨਾਹੀ ਦਿੱਤੀ, ਉਹਨਾਂ ਨੇ ਸਾਰਾ ਕੁਝ ਕਰਾਇਆ ਤੇ ਸਾਨੂੰ ਜੇਲ੍ਹਾਂ ਦੇ ਵਿੱਚ ਰੱਖਿਆ ਗਿਆ। ਤੇ ਫਿਰ ਉਸ ਤੋਂ ਬਾਅਦ ਫਿਰ ਇਸ ਬਰਗਾੜੀ ਦੀ ਧਰਤੀ 'ਚ ਗੁਰੂ ਸਾਹਿਬ ਦੇ ਅੰਗ ਗਲੀਆਂ 'ਚ ਖਿਲਾਰ ਦਿੱਤੇ ਗਏ। ਤੁਸੀਂ ਵੀ ਰੋਏ, ਅਸੀਂ ਵੀ ਰੋਏ, ਪੂਰੀ ਲੁਕਾਈ ਰੋਈ। ਉਸ ਤੋਂ ਬਾਅਦ ਧਰਨਾ ਲੱਗਿਆ, ਭਾਈ ਕ੍ਰਿਸ਼ਨ ਭਗਵਾਨ ਸਿੰਘ, ਗੁਰਜੀਤ ਸਿੰਘ ਸਰਾਵਾਂ, ਉਹ ਦੋ ਬੰਦੇ ਸ਼ਹਾਦਤ ਪਾ ਗਏ। ਤੇ ਇਸ ਕਰਕੇ ਅੱਜ ਤੱਕ ਲਗਾਤਾਰ ਅਸੀਂ ਰੋਂਦੇ ਕੁਰਲਾਉਂਦੇ ਰਹਿੰਦੇ ਹਾਂ। ਇਹ ਕਿਹੜੀ ਗੱਲ ਹੈ? ਜਦੋਂ ਜੇ ਗੁਰੂ ਗ੍ਰੰਥ ਸਾਹਿਬ ਸੁਰੱਖਿਅਤ ਨਹੀਂ ਗਾ ਤੇ ਫਿਰ ਤੁਸੀਂ ਤੇ ਮੈਂ ਸੁਰੱਖਿਅਤ ਕੀ ਕਹਿ ਸਕਦੇ ਹਾਂ? ਕਿਹੜੀਆਂ ਅਸੀਂ ਹਿੱਕਾਂ ਚੌੜੀਆਂ ਕਰਕੇ ਤੁਰੇ ਫਿਰਦੇ ਹਾਂ? ਕਿਹੜਾ ਅਸੀਂ ਐਡਾ ਸਿਰ ਉੱਚਾ ਚੱਕ ਕੇ ਕਦੇ ਮੋਦੀ ਬੰਨੀ ਵੇਖੀ ਜਾਂਦੇ ਹਾਂ, ਕਦੇ ਇੰਡੀਅਨ ਸਟੇਟ ਤੇ ਉਹਨਾਂ ਦੇ ਕਰਿੰਦਿਆਂ ਬੰਨੀ ਵੇਖੀ ਜਾਂਦੇ ਹਾਂ, ਤੇ ਸਾਡਾ ਗੁਰੂ ਸਾਹਿਬ ਲੱਭਦਾ ਹੀ ਨਹੀਂ। ਜਿਨ੍ਹਾਂ ਨੇ ਗੁਰੂ ਸਾਹਿਬ ਸਾਡਾ ਚੋਰੀ ਕੀਤਾ ਤੇ ਲੈ ਗਏ, ਕਹਿੰਦੇ ਸਲਾ ਦਸ ਲੱਖ ਸਲਾਬਤਪੁਰ ਦੇ ਡੇਰੇ ਚੋਂ ਤੁਸੀਂ ਇਹ ਇਨਾਮ ਲੈ ਲਓ, ਤੇ ਉਹਨਾਂ ਨੂੰ ਹਜੇ ਤੱਕ ਕੀਤਾ ਨਹੀਂ। ਮੈਸੇਂਜਰ ਆਫ ਗੋਡ ਫਿਲਮ ਦੇ ਗਿਆਰਾਂ ਗਿਆਰਾਂ ਬੰਦੇ ਰਾਖੀ ਕਰਦੇ ਰਹੇ ਹੈ, ਅੱਜ ਤੱਕ ਸਾਨੂੰ ਇਨਸਾਫ ਹੀ ਨਹੀਂ ਮਿਲਿਆ। ਕਿਉਂ ਨਹੀਂ ਮਿਲਿਆ? ਕਿਉਂ ਨਹੀਂ ਦੇ ਇੰਡੀਅਨ ਸਟੇਟ ਜਵਾਬ ਦੇਵੇ? ਗੁਰੂ ਗ੍ਰੰਥ ਸਾਹਿਬ ਸਾਡਾ ਚੋਰੀ ਹੋਇਆ, ਅੰਗ ਬੜੇ, ਕਿਉਂ ਨਹੀਂ ਤੁਹਾਨੂੰ ਇਨਸਾਫ ਦੇ ਰਹੇ? ਸਾਨੂੰ ਪੰਜਾਬ ਸਰਕਾਰ ਦੇਵੇ। ਭਗਵੰਤ ਮਾਨ ਸਰਕਾਰ ਕਹਿੰਦੀ ਚੌਵੀ ਘੰਟੇ 'ਚ ਫੜ ਲਾਂਗੇ, ਫੜਿਆ ਕੋਈ? ਤੇ ਸਾਡੇ ਬੰਦੀ ਸਿੰਘ ਜਿਉਂਦੀ ਤੇ ਉਹ ਰੋਂਦੇ ਫਿਰਦੇ ਐ। ਹਜੇ ਤੱਕ ਸਾਡਾ ਦਵਿੰਦਰਪਾਲ ਭੁੱਲਰ ਹੈ, ਉਹਦੇ ਤੇ ਸਾਈਨ ਹੀ ਨਹੀਂ ਕੀਤੇ ਗਏ, ਜਦੋਂ ਕਿ ਕੇਜਰੀਵਾਲ ਕਰ ਸਕਦਾ ਹੈ। ਤੇ ਸਾਰੇ ਰਲ ਕੇ ਹੈ। ਚੰਨੀ ਸਾਹਿਬ ਕਹਿੰਦੇ ਸੀ ਆਹ ਪੈੜਾਂ ਜਾਂਦੀਆਂ, ਨਾ ਚੰਨੀ ਸਾਹਿਬ ਨੇ ਕੁਛ ਕੀਤਾ ਹੈ, ਨਾ ਕੈਪਟਨ ਸਾਹਿਬ ਨੇ ਕੁਛ ਕੀਤਾ ਹੈ, ਪ੍ਰਕਾਸ਼ ਸਿੰਘ ਬਾਦਲ ਦੇ ਤਾਂ ਰਾਜ ਵਿੱਚ ਹੋਇਆ ਤੇ ਨਾ ਹੀ ਹੁਣ ਆਮ ਆਦਮੀ ਪਾਰਟੀ ਕਰ ਰਹੀ ਹੈ। ਹੁਣ ਸਿੱਖੋ ਜਾਓਗੇ ਕਿੱਥੇ? ਹੁਣ ਤੁਸੀਂ ਕੀ ਆ, ਹੁਣ ਜਮਹੂਰੀਅਤ ਦੇ ਵਿੱਚ ਇੱਕ ਸੌ ਇੱਕ ਐਮਐਲਏ ਤੁਸੀਂ ਜਿਤਾਤਾ ਹੈ, ਪਹਿਲੇ ਨੰਬਰ ਤੇ ਪਾਰਟੀ ਤੁਸੀਂ ਲੈ ਆਂਦੀ, ਕਾਂਗਰਸ ਦੇ ਐਮਐਲਏ ਲਿਆਂਦੇ ਆ, ਦੂਜੇ ਨੰਬਰ ਤੇ ਤੁਸੀਂ ਆਪ ਲੈ ਆਂਦੀ ਹੈ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਭਸਮਾਸੁਰ ਸੀ ਕਹਿੰਦੇ, ਤੇ ਤੀਜੇ ਨੰਬਰ ਤੇ ਤੁਸੀਂ ਭਾਜਪਾ ਦੇ ਬੰਦੇ ਪੰਜਾਬ ਤੋਂ ਵਿੱਚੋਂ ਤੁਸੀਂ ਨੌ ਬੰਦੇ ਤੇ ਚੰਡੀਗੜ੍ਹ ਸਮੇਤ ਤੁਸੀਂ ਗਿਆਰਾਂ ਬਾਰਾਂ ਬੰਦੇ ਜਿਤਾ ਕੇ ਪਾਰਲੀਮੈਂਟ 'ਚ ਭੇਜ ਦਿੱਤੇ ਹੈ। ਦੋ ਬੰਦੇ ਕੌਮ ਦੇ ਜਿੱਤੇ ਆ, ਇਸ ਫਰੀਦਕੋਟ ਹਲਕੇ ਤੋਂ ਜਿੱਤ ਗਿਆ ਇੱਕ ਕੌਮ ਦਾ ਬੰਦਾ, ਇੱਕ ਜਿੱਤ ਗਿਆ ਖਡੂਰ ਸਾਹਿਬ ਤੋਂ। ਤੇ ਸਿੱਖੋ ਥੋੜ੍ਹਾ ਜਿਹਾ ਆਪਦੀ ਪੀੜ੍ਹੀ ਥੱਲੇ ਸੋਟਾ ਫੇਰੋ ਕਿ ਦਿੱਲੀ ਜਿੱਤ ਗਈ ਹੈ ਤੇ ਤੁਸੀਂ ਗਏ ਹੋ ਹਾਰ, ਤੇ ਜਿਹੜੇ ਬੰਦਿਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਸਾਰਾ ਗਰੋਹ ਤਾਂ ਜਿੱਤ ਗਿਆ, ਤੇ ਫਿਰ ਤੁਸੀਂ ਹੁਣ ਕੌਣ ਕਰੂਗਾ? ਇਸ ਕਰਕੇ ਅੱਜ ਸ਼੍ਰੋਮਣੀ ਅਕਾਲੀ ਦਲ ਫਤਿਹ ਵੱਲੋਂ ਅਸੀਂ ਲਗਾਤਾਰ ਜਿੰਨੇ ਕਸੀ ਹੈਗੇ ਆ ਜਗਾਉਂਦੇ ਰਵਾਂਗੇ। ਦੋ ਤਰੀਕ ਨੂੰ ਤੇ ਆਏ ਮਹੀਨੇ ਦੀ ਸੋਲਾਂ ਤਰੀਕ ਨੂੰ, ਕਈ ਵਾਰੀ ਉਸ ਦਿਨ ਕੋਈ ਸਿੰਘਾਂ ਨੂੰ ਕੋਈ ਐਸੀ ਹੋ ਜਾਂਦੀ ਹੈ, ਅਸੀਂ ਮਹੀਨੇ ਦੇ ਵਿੱਚ ਦੋ ਵਾਰੀ ਗ੍ਰਿਫਤਾਰੀ ਦਿੰਦੇ ਰਵਾਂਗੇ। ਇਹ ਓਨਾ ਚਿਰ ਗ੍ਰਿਫਤਾਰੀਆਂ ਚੱਲਦੀਆਂ ਰਹਿਣਗੀਆਂ ਜਿੰਨਾ ਚਿਰ ਸਾਡੇ ਰਹਿੰਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਤੇ ਕਰਾਉਣ ਵਾਲੇ ਤੇ ਜਿਹੜੀਆਂ ਸਰਕਾਰ ਨੇ ਸਾਡੇ ਵਾਅਦੇ ਕੀਤੇ ਸੀ ਨਹੀਂ ਪੂਰੇ ਕੀਤੇ ਸੀ ਉਹ ਨਹੀਂ ਪੂਰੇ ਕਰਦੇ। ਤੇ ਅੱਜ ਅਸੀਂ ਸਾਰੇ ਜਿਹੜਾ ਜਥਾ ਸੀਗਾ ਅੱਠ ਸਿੰਘਾਂ ਦਾ, ਜਿਹਦੇ ਵਿੱਚ ਭਾਈ ਸੁਖਚੈਨ ਸਿੰਘ ਜੀ ਅਤਲਾ ਸਾਹਿਬ ਸਾਡੇ ਜਨਰਲ ਸੈਕਟਰੀ ਨੇ, ਜਗਦੇਵ ਸਿੰਘ ਜੀ ਰਾਏਪੁਰ ਸਾਹਿਬ ਹੈ, ਤੇ ਸਾਡੇ ਸੁਰਿੰਦਰ ਸਿੰਘ ਜੀ ਆਪਣਾ ਖਾਲਸਾ ਇਹ ਵੀ ਸਾਡੀ ਪਾਰਟੀ ਦੇ ਜਨਰਲ ਸੈਕਟਰੀ ਹੈ, ਸ਼ਹੀਦ ਪਰਿਵਾਰ ਹੈ, ਤੇ ਨਵਦੀਪ ਸਿੰਘ ਜੀ ਹੈਗੇ ਆ ਸਾਡੇ, ਬਾਬਾ ਲੱਛਾ ਜੀ ਸਾਡਾ ਐਮਐਲਏ ਜਿਹੜਾ ਰਾਜਪੁਰੇ ਦਾ ਆਪਣੇ ਦਾ ਰਾਮਪੁਰਾ ਫੂਲ ਦਾ। ਹੁਣ ਦੱਸੋ ਕੋਈ ਐਮਐਲਏ ਨੇ ਅੱਜ ਤੱਕ ਗ੍ਰਿਫਤਾਰੀ ਦਿੱਤੀ ਹੈ? ਕਿਸੇ ਐਮਪੀ ਨੇ ਅੱਜ ਤੱਕ ਗ੍ਰਿਫਤਾਰੀ ਦਿੱਤੀ ਹੈ? ਸਾਡਾ ਐਮਐਲਏ ਦਾ ਚੋਣ ਲੜਿਆ ਨਿਹੰਗ ਸਿੰਘ, ਤੇ ਉਹ ਵੀ ਕੋਈ ਗ੍ਰਿਫਤਾਰੀ ਦੇ ਰਹੇ ਆ। ਉਧਰ ਅੰਮ੍ਰਿਤਪਾਲ ਸਿੰਘ ਜੀ ਸਾਡਾ ਜਲਾਲ ਦਾ ਏਰੀਏ ਦੇ ਪ੍ਰਧਾਨ ਵੀ ਹੈ, ਇਹ ਸਾਡੇ ਵਰਕਿੰਗ ਕਮੇਟੀ ਦੇ ਮੈਂਬਰ ਵੀ ਹੈ ਸਰਦਾਰ ਸਰਦਾਰ ਜਗਦੀਪ ਸਿੰਘ ਹੋਰੀ, ਇਹ ਸਾਰੀ ਕੀਤੀ ਹੈ। ਤੇ ਇਹ ਭਾਈ ਇਹ ਸਾਰਾ ਜੋਬਨਜੀਤ ਦੀਪ ਸਿੰਘ ਹੈ ਜਿਹੜਾ ਉਹਨਾਂ ਨੇ ਸਰੋਪੇ ਦੇ ਕੇ ਸਾਡੇ ਬਠਿੰਡੇ ਜ਼ਿਲ੍ਹੇ ਦੇ ਪ੍ਰਧਾਨ ਕੀਤਾ, ਤੇ ਹੋਰ ਸਾਰੀਆਂ ਸਿੰਘ ਆਏ ਆ। ਤੇ ਭਾਈ ਇਹ ਲੜਾਈ ਅਸੀਂ ਲੜਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।